ਸ੍ਰੀ ਰਾਗ ਮਹੱਲਾ ਪਹਿਲਾ ਘਰ ਦੂਜਾ।
ਫਿਰ ਬੇਨਤੀ ਕਰਦੇ ਵਾ ਸਾਧ ਸੰਗਤ ਜੀ, ਸ੍ਰੀ ਰਾਗ ਮਹੱਲਾ ਪਹਿਲਾ ਘਰ ਦੂਜਾ। ਅੱਗੇ ਦੋ ਅੰਕ ਹੈ, ਅੰਕ ਦਾ ਉਚਾਰਨ ਇੱਥੇ ਨਹੀਂ ਹੋਣਾ ਕਿਉਂਕਿ ਅੰਕ ਅੱਖਰਾਂ ਤੋਂ ਬਾਅਦ ਵਿੱਚ ਆ ਰਿਹਾ ਹੈ। ਤੇ ਦੂਜਾ ਸਤਿਗੁਰੂ ਜੀ ਨੇ ਲਿਖ ਕੇ ਦੱਸ ਦਿੱਤਾ ਹੈ ਕਿ ਦੂਸਰਾ ਨਹੀਂ ਕਹਿਣਾ, ਦੋ ਨਹੀਂ ਕਹਿਣਾ, ਦੁਐ ਨਹੀਂ ਕਹਿਣਾ, ਹੋਰ ਕਿਸੇ ਤਰ੍ਹਾਂ ਨਹੀਂ ਬੋਲਣਾ, ਦੂਜਾ ਹੀ ਇਸ ਨੂੰ ਉਚਾਰਨ ਕਰਨਾ ਹੈ। ਸ੍ਰੀ ਰਾਗ ਮਹੱਲਾ ਪਹਿਲਾ ਘਰ ਦੂਜਾ।
ਆਪੇ ਰਸੀਆ ਆਪ ਰਸ, ਆਪੇ ਰਾਵਣ ਹਾਰ, ਆਪੇ ਹੋਵੈ ਚੋਲੜਾ, ਆਪੇ ਸੇਜ ਪਧਾਰ। ਰੰਗ ਰਤਾ ਮੇਰਾ ਸਾਹਿਬ, ਰਵ ਰਹਿਆ ਭਰਪੂਰ। ਰਹਾਉ। ਆਪੇ ਮਾਛੀ ਮਾਛੋਲੀ, ਆਪੇ ਮਾਛੀ ਮਛੁਲੀ, ਆਪੇ ਪਾਣੀ ਜਾਲ।
ਮਛਲੀ, ਇੱਥੇ ਮੱਛਲੀ ਕੱਸ ਕੇ ਨਹੀਂ ਬੋਲਣਾ, ਮਛਲੀ ਪੋਲਾ ਹੀ ਬੋਲਣਾ ਹੈ। ਆਪੇ ਮਾਛੀ ਮਛਲੀ, ਆਪੇ ਪਾਣੀ ਜਾਲ।
ਆਪੇ ਮਾਛੀ ਮਛੁਲੀ, ਆਪੇ ਪਾਣੀ ਜਾਲ, ਆਪੇ ਜਾਲ ਮਨ ਕੜਾ।
ਮਣਕੜਾ ਸ਼ੁੱਧ ਪਾਠ ਕੀਤਾ ਹੈ, ਮਣਕੜਾ ਪਾਠ ਗਲਤ ਹੋਵੇਗਾ। ਆਮ ਤੌਰ ਤੇ ਕਈ ਵੇਰ ਚਾਲ ਵਿੱਚ ਆਪੇ ਜਾਲ ਮਣਕੜਾ ਇਉਂ ਬੋਲ ਜਾਂਦੇ ਨੇ, ਉਹ ਗਲਤ ਹੈ। ਮਣਕੜਾ ਪਾਠ ਪੋਲਾ ਹੀ ਬੋਲਣਾ ਹੈ।
ਆਪੇ ਜਾਲ ਮਨ ਕੜਾ, ਆਪੇ ਅੰਦਰ ਲਾਲ, ਆਪੇ ਬਹੁ ਬਿਧ ਰੰਗੁਲਾ, ਸਖੀਏ ਮੇਰਾ ਲਾਲ। ਨਿਤ ਰਵੈ ਸੁਹਾਗਣੀ, ਦੇਖ ਹਮਾਰਾ ਹਾਲ। ਪ੍ਰਣਵੈ ਨਾਨਕ ਬੇਨਤੀ, ਤੂੰ ਸਰਵਰ ਤੂੰ ਹੰਸ, ਕੌਲ ਤੂੰ ਹੈ ਕਵੀਆ ਤੂੰ ਹੈ, ਆਪੇ ਵੇਖ ਵਿਗਸ।
ਵਿਗਸ,
ਆਪੇ ਵੇਖ ਵਿਗਸ। ਸ੍ਰੀ ਰਾਗ ਮਹੱਲਾ ਪਹਿਲਾ ਘਰ ਤੀਜਾ। ਇਹੋ ਤਨ ਧਰਤੀ ਬੀਜ ਕਰਮਾ ਕਰੋ, ਸਲਲ ਅਪਾਉ ਸਾਰੰਗ ਪਾਣੀ।
ਆਪ ਆਓ।
ਇਹੋ ਤਨ ਧਰਤੀ ਬੀਜ ਕਰਮਾ ਕਰੋ, ਸਲਲ ਆਪਾਉ ਸਾਰੰਗ ਪਾਣੀ। ਮਨ ਕਿਰਸਾਨ ਹਰ ਹਿਰਦੈ ਜਮਾਏ ਲੈ,
ਜਮਾਏ ਲੈ,
ਜਮਾਏ ਲੈ। ਮਨ ਕਿਰਸਾਨ ਹਰ ਹਿਰਦੈ ਜਮਾਏ ਲੈ। ਇਉ ਪਾਵਸ ਪਦ ਨਿਰਬਾਣੀ, ਕਾਹੇ ਗਰਬਸ ਮੂੜੇ ਮਾਇਆ। ਪਿਤ ਸੁਤੋ ਸਗਲ ਕਾਲਤਰ ਮਾਤਾ ਤੇਰੇ,
ਮਾਤਾ ਤੇ।
ਪਿਤ ਸੁਤੋ ਸਗਲ ਕਾਲਤਰ ਮਾਤਾ।
ਪਿਤ ਸੁਤੋ ਸਗਲ ਕਾਲਤਰ ਮਾਤਾ।
ਇਹ ਸ਼ਬਦ ਦੇ ਜੇ ਵਿਸਰਾਮ ਨੋਟ ਕਰ ਸਕਦੇ ਹੋ ਤਾਂ ਇਹ ਨੋਟ ਕਰੋ। ਇਹੋ ਤਨ ਧਰਤੀ ਬੀਜ ਕਰਮਾ ਕਰੋ, ਕਰੋ ਤੇ ਪਹਿਲਾ ਵਿਸਰਾਮ। ਸਲਿਲ ਆ ਪਾਓ ਸਾਰੰਗ ਪਾਣੀ, ਮਨ ਕਿਰਸਾਨ ਹਿਰਦੈ ਜਮਾਏ ਲੈ, ਤਿਉ ਪਾਵਸ ਪਦ ਨਿਰਬਾਣੀ, ਕਾਹੇ ਗਰਭਸ ਮੂੜੇ ਮਾਇਆ, ਪਿਤ ਸੁਤੋ ਸਗਲ ਕਾਲਤਰ ਮਾਤਾ, ਤੇਰੇ ਹੋਏ ਨਾ ਅੰਤ ਸਖਾਇਆ। ਇਹ ਮਹਿੰਗੇ ਵਿਸਰਾਮ ਨੇ, ਜਿਨ੍ਹਾਂ ਕੋਲ ਭਾਈ ਨੋਟ ਹੋ ਸਕਦੇ ਆ ਕਰ ਲਓ, ਅੱਗੇ ਦੂਸਰਿਆਂ ਨੂੰ ਕਰਾ ਦੇਣਾ। ਹਾਂਜੀ, ਕਰੋ ਪਾਠ ਅੱਗੇ।
ਪਿਤ ਸੁਤੋ ਸਗਲ ਕਾਲਤਰ ਮਾਤਾ, ਤੇਰੇ ਹੋਹੇ ਨਾ ਅੰਤ ਸਖਾਇਆ। ਰਹਾਉ। ਬਿਖੈ ਵਿਕਾਰ ਦੁਸ਼ਟ ਕਿਰਖਾ ਕਰੇ, ਇਨ ਤਜ ਆਤਮੈ ਹੋਏ ਧਿਆਈ। ਜਪ ਤਪ ਸੰਜਮ ਹੋਹੇ ਜਬ ਰਾਖੇ, ਕਮਲ ਬਿਗਸੈ ਮਧ ਆਸਰਮਾਈ।
ਆਸਰਮਾਈ ਇਕੱਠਾ ਪਾਠ।
ਜਪ ਤਪ ਸੰਜਮ ਹੋਹੇ ਜਬ ਰਾਖੇ, ਕਮਲ ਬਿਗਸੈ ਮਧ ਆਸਰਮਾਈ। 20 ਸਪਤਾਹਰੋ।
ਬੀਸ ਸਪਤਾ ਹਰੋ ਵੱਖਰਾ ਵੱਖਰਾ ਪਾਠ ਹੈ, ਸਪਤਾ ਵੱਖਰਾ ਹਰੋ ਵੱਖਰਾ। ਛਪਾਈ ਵਿੱਚ ਸਪਤਾਹਰੋ ਇਕੱਠਾ ਛਪਿਆ ਹੁੰਦਾ ਹੈ, ਪਰ ਪਾਠ ਅਲੱਗ ਕਰਨਾ ਹੈ। ਬੀਸ ਸਪਤਾ ਹਰੋ ਬਾਸਰੋ ਸੰਗ੍ਰਹਿ।
20 ਸਪਤਾਹਰੋ ਬਾਸਰੋ ਸੰਗ੍ਰਹਿ, ਤੀਨ ਖੋੜਾ ਨਿਤ ਕਾਲ ਸਾਰੈ। 10 ਅਠਾਰ ਮੈਂ ਅਪਰੰਪਰੋ ਚੀਨੈ, ਕਹੈ ਨਾਨਕ ਇਵ ਏਕ ਤਾਰੈ। ਸ੍ਰੀ ਰਾਗ ਮਹੱਲਾ ਪਹਿਲਾ ਘਰ ਤੀਜਾ। ਅਮਲ ਕਰ ਧਰਤੀ ਬੀਜ ਸਬਦੋ ਕਰ, ਸੱਚ ਕੀ ਆਬ ਨਿਤ ਦੇਹ ਪਾਣੀ। ਹੋਏ ਕਿਰਸਾਨ ਈਮਾਨ ਜਮਾਏ ਲੈ, ਭਿਸਤ ਦੋਜਕ ਮੂੜੇ ਏਵ ਜਾਣੀ। ਮਤ ਜਾਣ ਸਹਿ ਗੱਲੀ ਪਾਇਆ।
ਹਾਂਜੀ ਸਾਧ ਸੰਗਤ ਜੀ, ਜਾਣ ਸਹਿ ਕਈਆਂ ਥਾਵਾਂ ਤੇ ਇਕੱਠਾ ਛਪਿਆ ਹੁੰਦਾ ਹੈ, ਪਰ ਉਹ ਗਲਤ ਹੈ। ਮਤ ਜਾਣ ਇਥੇ ਜਮਕ ਲੱਗੇਗੀ। ਮਤ ਜਾਣ ਸਹਿ ਗੱਲੀ ਪਾਇਆ।
ਮਤ ਜਾਣ ਸਹਿ ਗੱਲੀ ਪਾਇਆ, ਮਾਲ ਕੈ ਮਾਣੈ ਰੂਪ ਕੀ ਸੋਭਾ, ਇਤ ਵਿਧੀ ਜਨਮ ਗਵਾਇਆ।
ਇਤ ਵਿਧੀ,
ਇਤ ਵਿਧੀ ਜਨਮ ਗਵਾਇਆ। ਰਹਾਉ।
ਐਬ ਤਨ ਚਿਕੜੋ ਇਹੋ ਮਨ ਮੀੜ ਕੋ, ਕਮਲ ਕੀ ਸਾਰ ਨਹੀਂ ਮੂਲ ਪਾਈ। ਭੌਰ ਉਸਤਾਦ ਨਿਤ ਭਾਖਿਆ ਬੋਲੇ, ਕਿਉ ਬੂਝੈ ਜਾ ਨਹਿ ਬੁਝਾਈ।
ਜਾ ਨਹਿ ਬੁਝਾਈ ਠੀਕ ਉਚਾਰਨ ਕੀਤਾ ਹੈ, ਜਨ ਨਹਿ ਬੁਝਾਈ ਇਕੱਠਾ ਪਾਠ ਨਹੀਂ ਕਰਨਾ। ਕਈਆਂ ਥਾਵਾਂ ਤੇ ਜਨ ਨਹਿ ਬੁਝਾਈ ਵੀ ਚੱਲਦਾ ਹੈ, ਜਾ ਨਹਿ ਬੁਝਾਈ ਪਾਠ ਪ੍ਰਮੁੱਖ ਹੈ।
ਆਖਣ ਸੁਣਨਾ ਪਾਉਣ ਕੀ ਬਾਣੀ, ਇਹੋ ਮਨ ਰਤਾ ਮਾਇਆ। ਖਸਮ ਕੀ ਨਦਰ ਦਿਲ ਹੈ ਪਸਿੰਦੇ, ਜਿਨੀ ਕਰ ਏਕ ਧਿਆਇਆ। ਤੀਹ ਕਰ ਰਖੇ ਪੰਜ ਕਰ ਸਾਥੀ, ਨਾਉ ਸੈਤਾਨ ਮਤ ਕਟ ਜਾਈ। ਨਾਨਕ ਆਖੈ ਰਾਹ ਪੈ ਚੱਲਣਾ, ਮਾਲ ਧਨ ਕਿਤ ਕੂ ਸੰਜਿਆਹੀ। ਸ੍ਰੀ ਰਾਗ ਮਹੱਲਾ ਪਹਿਲਾ ਘਰ ਚੌਥਾ। ਸੋਈ ਮੌਲਾ ਜਿਨ ਜਗ ਮੌਲਿਆ, ਹਰਿਆ ਕੀਆ ਸੰਸਾਰੋ। ਆਬ ਖਾਕ ਜਿਨ ਬੰਧ ਰਹਾਈ, ਧੰਨ ਸਿਰਜਣਹਾਰੋ। ਮਰਣਾ ਮੁੱਲਾ ਮਰਣਾ, ਭੀ ਕਰਤਾਰਹੁ ਡਰਨਾ। ਰਹਾਉ। ਤਾ ਤੂ ਮੁੱਲਾ ਤਾ ਤੂ ਕਾਜੀ, ਜਾਣਹਿ ਨਾਮ ਖੁਦਾਈ। ਜੇ ਬਹੁ ਤੇਰਾ ਪੜਿਆ ਹੋਵਹਿ, ਕੋ ਰਹੈ ਨਾ ਭਰੀਐ ਪਾਈ। ਸੋਈ ਕਾਜੀ ਜਿਨ ਆਪ ਤਜਿਆ, ਇਕ ਨਾਮ ਕੀਆ ਆਧਾਰੋ। ਹੈ ਭੀ ਹੋਸੀ ਜਾਏ ਨਾ ਜਾਸੀ, ਸੱਚਾ ਸਿਰਜਣਹਾਰੋ। ਪੰਜ ਵਖਤ ਨਿਵਾਜ ਗੁਜ਼ਾਰਹਿ,
ਪੰਜ
ਪੰਜ ਵਖਤ ਨਿਵਾਜ ਗੁਜ਼ਾਰਹਿ, ਪੜ੍ਹੈ ਕਤੇਬ ਕੁਰਾਣਾ। ਨਾਨਕ ਆਖੈ ਗੋਰ ਸਦੇਈ,
ਸੱਦਈ ਥੋੜਾ ਅਧਕ ਲਾ ਕੇ।
ਨਾਨਕ ਆਖੈ ਗੋਰ ਸਦੇਈ, ਰਹਿਓ ਪੀਣਾ ਖਾਣਾ। ਸ੍ਰੀ ਰਾਗ ਮਹੱਲਾ ਪਹਿਲਾ ਘਰ ਚੌਥਾ। ਏਕ ਸੁਆਨ ਦੋਏ ਸੁਆਨੀ ਨਾਲ, ਭਲਕੇ ਭੌਕਹਿ ਸਦਾ ਬਿਆਲ।
ਬਿਆਲ ਪਾਠ ਨਹੀਂ ਹੋਵੇਗਾ, ਬਿਆਲ ਜਿਵੇਂ ਗ੍ਰੰਥੀ ਸਿੰਘ ਜੀ ਨੇ ਕੀਤਾ ਹੈ, ਈੜੀ ਨੂੰ ਸਿਹਾਰੀ ਲਗਾ ਕੇ ਇਸ ਪਾਠ ਦਾ ਖਿਆਲ ਰੱਖਣਾ।
ਕੂੜ ਛੁਰਾ ਮੁਠਾ ਮੁਰਦਾਰ, ਧਾਣਕ ਰੂਪ ਰਹਾ ਕਰਤਾਰ। ਮੈਂ ਪਤ ਕੀ ਪੰਦ ਨਾ ਕਰਨੀ ਕੀ ਕਾਰ, ਹਉ ਬਿਗੜੈ ਰੂਪ ਰਹਾ ਬਿਕਰਾਲ।
ਮੈਂ ਪਤ ਕੀ ਪੰਦ ਨਾ ਕਰਨੀ ਕੀ ਕਾਰ, ਹਉ ਬਿਗੜੈ ਰੂਪ ਰਹਾ ਬਿਕਰਾਲ।
ਵਿਗੜਿਆ ਰੂਪ ਇਕੱਠਾ ਲਿਖਿਆ, ਇਕੱਠਾ ਹੀ ਪੜ੍ਹਨਾ ਆਪਾਂ।
ਮੈਂ ਪਤ ਕੀ ਪੰਦ ਨਾ ਕਰਨੀ ਕੀ ਕਾਰ।
ਪਤ ਕੀ ਪੰਦ ਨਾ।
ਨਾ।
ਹਾਂਜੀ।
ਮੈਂ ਪਤ ਕੀ ਪੰਦ ਨਾ ਕਰਨੀ ਕੀ ਕਾਰ, ਹਉ ਬਿਗੜੈ ਰੂਪ ਰਹਾ ਬਿਕਰਾਲ। ਤੇਰਾ ਏਕ ਨਾਮ ਤਾਰੇ ਸੰਸਾਰ, ਮੈਂ ਏਹਾ ਆਸ ਇਹੋ ਆਧਾਰ। ਰਹਾਉ। ਮੁਖ ਨਿੰਦਾ ਆਖਾ ਦਿਨ ਰਾਤ, ਪਰ ਘਰ ਜੋਹੀ ਨੀਚ ਸਨਾਤ। ਕਾਮ ਕ੍ਰੋਧ ਤਨ ਵਸਹਿ ਚੰਡਾਲ, ਧਾਨਕ ਰੂਪ ਰਹਾ ਕਰਤਾਰ। ਫਾਹੀ ਸੁਰਤ ਮਲੂਕੀ ਵੇਸ, ਹਉ ਠਗਵਾੜਾ ਠੱਗੀ ਦੇਸ। ਖਰਾ ਸਿਆਣਾ ਬਹੁਤਾ ਭਾਰ, ਧਾਨਕ ਰੂਪ ਰਹਾ ਕਰਤਾਰ। ਮੈਂ ਕੀਤਾ ਨਾ ਜਾਤਾ ਹਰਾਮ ਖੋਰ, ਹਉ ਕਿਆ ਮੋਹ ਦੇਸਾ ਦੁਸ਼ਟ ਚੋਰ। ਨਾਨਕ ਨੀਚ ਕਹੈ ਵਿਚਾਰ। ਨਾਨਕ ਨੀਚ ਕਹੈ ਵਿਚਾਰ।
ਨਾਨਕ ਨੀਚ ਕਹੈ ਵਿਚਾਰ।
ਨਾਨਕ ਨੀਚ ਕਹੈ ਵਿਚਾਰ, ਧਾਨਕ ਰੂਪ ਰਹਾ ਕਰਤਾਰ।